ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hamdard T V ਤੇ ਮੈਂ ਹਾਂ ਰਣਦੀਪ ਸਿੰਘ। ਤਾਂ ਦੋਸਤੋ, ਇੱਕ ਵੀਡੀਓ ਜਿਹੜੀ ਹੈ ਬਹੁਤ ਤੇਜ਼ੀ ਦੇ ਨਾਲ ਸਵੇਰ ਤੋਂ ਵਾਇਰਲ ਹੋ ਰਹੀ ਹੈ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ, ਤਾਂ ਜਿਹਦੇ ਵਿੱਚ ਇੱਕ ਡਾਕਟਰ ਜਿਹੜਾ ਹੈਗਾ operation ਕਰ ਰਿਹਾ ਹੁੰਦਾ, ਤਾਂ operation ਕਰਦੇ ਸਮੇਂ ਲਾਈਟ ਜਿਹੜੀ ਹੈ ਉਹ ਫਲੈਕਚੁਏਟ ਹੁੰਦੀ ਹੈ, ਲਾਈਟ ਜਿਹੜੀ ਹੈ ਉਹ ਬੰਦ ਹੋ ਜਾਂਦੀ ਹੈ। ਤਾਂ ਫਿਲਹਾਲ ਅਸੀਂ ਪਟਿਆਲਾ ਦੇ ਰਜਿੰਦਰਾ ਹਸਪੀਟਲ ਦੇ ਬਾਹਰ ਖੜੇ ਹਾਂ, ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਫਿਲਹਾਲ ਜਿਹੜੀ ਇੱਥੇ ਲਾਈਟ ਜਿਹੜੀ ਹੈ ਹੈਗੀ ਹੈ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਪਰ ਜਦੋਂ ਇਹ operation ਹੋ ਰਿਹਾ ਸੀਗਾ ਤਾਂ ਡਾਕਟਰ ਦੇ ਵੱਲੋਂ ਇੱਕ ਵੀਡੀਓ ਜਿਹੜੀ ਹੈ ਉਹ ਬਣਾ ਕੇ ਵਾਇਰਲ ਕੀਤੀ ਜਾਂਦੀ ਹੈਗੀ ਹੈ। ਤਾਂ ਸਭ ਤੋਂ ਪਹਿਲਾਂ ਤੁਸੀਂ ਇਹ ਵਾਇਰਲ ਵੀਡੀਓ ਹੈ ਜਿਹੜੀ ਉਹ ਦੇਖੋ।
ਅਸੀਂ ਸਾਰੇ ਡਾਕਟਰ ਸਟਾਫ ਇੱਧਰ ਅਸੀਂ ਆਪਰੇਟ ਕਰਦੇ ਪਏ ਨੇ ਤੇ ਪਹਿਲੀ ਵਾਰ ਇੰਸੀਡੈਂਟ ਨਹੀਂ ਹੋਇਆ ਕਿ ਜਦੋਂ ਰਜਿੰਦਰਾ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ, ਲਾਈਟ ਜਾਈ ਗਈ ਹੈ ਤੇ ਹੁਣ ਇਸ ਤੇ ਪੰਦਰਾਂ ਮਿੰਟ ਹੋ ਗਏ ਨੇ, ਵੈਂਟੀ ਵੀ ਬੰਦ ਹੋ ਚੁੱਕਿਆ ਹੈ ਤੇ ਲਾਈਟ ਗਈ ਹੋਈ ਹੈ। ਦੱਸੋ ਅਸੀਂ ਆਪਰੇਟ ਕਿੱਦਾਂ ਕਰੀਏ? ਅਗਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਕੌਣ ਹੋਣਗੇ? ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ?
ਤਾਂ ਬਿਲਕੁਲ ਤੁਸੀਂ ਵਾਇਰਲ ਵੀਡੀਓ ਦੇਖੀ ਹੈ, ਤਾਂ ਜਿਹਦੇ ਵਿੱਚ ਇੱਕ ਸਾਫ਼ ਤੌਰ ਤੇ ਡਾਕਟਰ ਦੇ ਵੱਲੋਂ ਇਲਜ਼ਾਮਬਾਜ਼ੀ ਲਗਾਈ ਜਾ ਰਹੀ ਹੈ ਕਿ ਜਿਹੜਾ operation ਕੀਤਾ ਜਾ ਰਿਹਾ, ਪਰ ਜਿਹੜੀ ਇੱਥੇ ਲਾਈਟ ਹੈ ਉਹ ਫਲੈਕਚੁਏਟ ਕੀਤੀ ਜਾ ਰਹੀ ਹੈ, operation ਕਰਨ ਦੇ ਵਿੱਚ ਦਿੱਕਤ ਆ ਰਹੀ ਹੈ ਔਰ ਪੂਰਾ ਸਟਾਫ ਜਿਹੜਾ ਹੈਗਾ ਉਹ ਉਸੇ ਤਰ੍ਹਾਂ ਖੜਿਆ ਹੋਇਆ। ਪਰ ਕਿਤੇ ਨਾ ਕਿਤੇ ਜਿਹੜੀ ਅਣਗਹਿਲੀ ਹੈਗੀ ਹੈ ਉਹ ਕਿਹਨਾਂ ਦੇ ਵੱਲੋਂ ਵਰਤੀ ਗਈ ਹੈ, ਕਿਉਂ ਇਹ ਕੁਤਾਹੀ ਹੋਈ ਹੈ? ਤਾਂ ਪਹਿਲਾਂ ਵੀ ਰਜਿੰਦਰਾ ਹਸਪਤਾਲ ਦੀਆਂ ਕਾਫੀ ਵੀਡੀਓਜ਼ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਸੀਗੀਆਂ, ਤਾਂ ਜਿਹਦੇ ਵਿੱਚ ਲਾਈਟ ਨਹੀਂ ਹੁੰਦੀ ਸੀਗੀ। ਆਪਾਂ ਦੇਖਦੇ ਸੀਗੇ ਕਿ ਜਿਹੜੇ ਮਰੀਜ਼ ਨੇ ਉਹ ਬਾਹਰ ਬੈਠੇ ਜਾਂ ਮਰੀਜ਼ ਦਾ ਪਰਿਵਾਰ ਬਾਹਰ ਬੈਠਾ ਹੁੰਦਾ, ਲਾਈਟ ਨਹੀਂ ਹੁੰਦੀ ਹੈਗੀ। ਤਾਂ ਅੱਜ ਫੇਰ ਜਿਹੜੀ ਇੱਕ ਡਾਕਟਰ ਦੇ ਵੱਲੋਂ ਜਦੋਂ ਇਹ operation ਚੱਲ ਰਿਹਾ ਹੁੰਦਾ ਤਾਂ ਡਾਕਟਰ ਦੇ ਵੱਲੋਂ ਇੱਕ ਵੀਡੀਓ ਬਣਾਈ ਜਾਂਦੀ ਹੈ, ਤਾਂ ਜਿਹਦੇ ਵਿੱਚ ਸਾਫ਼ ਤੌਰ ਤੇ ਇੱਕ ਡਾਕਟਰ ਜਿਹੜਾ ਹੈਗਾ ਉਹ ਕਹਿ ਰਿਹਾ ਹੁੰਦਾ ਕਿ ਅਸੀਂ operation ਕਿਸ ਤਰੀਕੇ ਨਾਲ ਕਰੀਏ ਕਿ ਜਿਹੜੀ ਇਹ ਬਿਜਲੀ ਦੀ ਹੈ ਇਹ ਹੋਟਲਾਈਨ ਹੋਣੀ ਚਾਹੀਦੀ ਹੈ, ਕਿਉਂ ਸਾਨੂੰ ਇਹ ਦਿੱਕਤ ਕਰਨ ਦਾ ਸਾਹਮਣਾ ਪੈ ਰਿਹਾ, ਅਗਰ ਕੱਲ੍ਹ ਨੂੰ ਮਰੀਜ਼ ਨੂੰ ਕੁਝ ਹੋ ਜਾਂਦਾ ਹੈ ਤਾਂ ਇਹਦਾ ਕੌਣ ਜ਼ਿੰਮੇਵਾਰ ਹੋਊਗਾ? ਇਹ ਡਾਕਟਰ ਦੇ ਵੱਲੋਂ ਜਿਹੜਾ ਦੱਸਿਆ ਜਾਂਦਾ ਹੈਗਾ, ਤਾਂ ਜਿਹਦੇ ਵਿੱਚ ਪੂਰਾ ਉਹਨਾਂ ਦੇ ਨਾਲ ਨਰਸਿੰਗ ਸਟਾਫ ਹੁੰਦਾ, ਜਿਹੜਾ ਹੋਰ ਉਹਨਾਂ ਦੇ ਨਾਲ ਹੈਲਪਰ ਦੇ ਤੌਰ ਤੇ ਹੁੰਦਾ, ਪੂਰਾ ਸਟਾਫ ਹੁੰਦਾ। ਇੱਕ ਵੀਡੀਓ ਬਣਾਈ ਜਾਂਦੀ ਹੈ ਤਾਂ ਜਿਹਦੇ ਵਿੱਚ ਦੱਸਿਆ ਜਾ ਰਿਹਾ ਹੁੰਦਾ ਕਿ ਚਾਹੇ ਉਹ ਬੈਟਰੀ ਦੀ ਗੱਲ ਕਰ ਲਿੱਤੀ ਜਾਵੇ ਜਾਂ ਜਨਰੇਟਰ ਦੀ ਗੱਲ ਕਰ ਲਿੱਤੀ ਜਾਵੇ, ਤਾਂ ਯਾਨੀ ਕਿ ਉਹ ਕਿਉਂ ਮਿਸ ਮਾਰ ਰਿਹਾ ਹੈਗਾ ਜਿੱਥੇ ਇੰਨਾ ਵੱਡਾ operation ਚੱਲ ਰਿਹਾ। ਅਗਰ ਕੱਲ੍ਹ ਨੂੰ ਕੁਝ ਮਰੀਜ਼ ਨੂੰ ਹੋ ਜਾਂਦਾ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਏਗਾ, ਪ੍ਰਸ਼ਾਸਨ ਹੋਏਗਾ ਜਾਂ ਡਾਕਟਰ ਹੋਣਗੇ? ਇਸ ਚੀਜ਼ ਨੂੰ ਲੈ ਕੇ ਵੀਡੀਓ ਬਣਾਈ ਜਾਂਦੀ ਹੈ। ਤਾਂ ਇਸ ਤੋਂ ਬਾਅਦ ਜਿਹੜਾ ਹੈਗਾ ਸਿਹਤ ਮੰਤਰੀ ਡਾਕਟਰ ਬਲਵੀਰ ਦੇ ਵੱਲ ਮੰਤਰੀ ਨੇ ਜਿਹੜੇ ਉਹਨਾਂ ਦੇ ਵੱਲੋਂ ਇੱਕ ਬਿਆਨ ਹੁੰਦਾ, ਕਿਉਂਕਿ ਪ੍ਰੈਸ ਦੇ ਨਾਲ ਵਾਰਤਾਲਾਪ ਜਦੋਂ ਸਾਡੇ ਵੱਲੋਂ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਕੋਈ ਵੀ ਇਸ ਤਰ੍ਹਾਂ ਦੀ ਜਿਹੜੀ ਗੱਲ ਨਹੀਂ ਸੀਗੀ। ਤਾਂ ਜਿੱਥੇ ਲਾਈਟ ਚਲੀ ਗਈ ਸੀ ਤਾਂ ਬੈਟਰੀ ਬੈਟਰੀਆਂ ਸੀਗੀਆਂ ਸਾਡੀਆਂ ਜਾਂ ਉੱਥੇ ਜਨਰੇਟਰ ਸੀਗੇ, ਪਰ ਇੱਕ ਇਹ ਜੂਨੀਅਰ ਡਾਕਟਰ ਹੈਗਾ ਇਹ ਘਬਰਾ ਗਿਆ ਜਦੋਂ ਲਾਈਟ ਫਲੈਕਚੁਏਟ ਹੁੰਦੀ ਹੈਗੀ ਤਾਂ ਇਹ ਘਬਰਾਉਣ ਦੇ ਕਾਰਨ ਉਸਨੇ ਇਹ ਨਹੀਂ ਕੀਤਾ ਹੈਗਾ ਕਿ ਜਾ ਕੇ ਨਿਚਲੇ ਅਧਿਕਾਰੀਆਂ ਨੂੰ ਫੋਨ ਕੀਤਾ ਜਾਵੇ ਕਿਉਂ ਜਿਹੜੀ ਹੈ ਲਾਈਟ ਫਲੈਕਚੁਏਟ ਹੋ ਰਹੀ ਹੈ। ਤਾਂ ਉਹਨਾਂ ਦੇ ਵੱਲੋਂ ਡਾਕਟਰ ਦੇ ਵੱਲੋਂ ਜਿਹੜੀ ਇਹ ਵੀਡੀਓ ਬਣਾ ਕੇ ਵਾਇਰਲ ਕੀਤੀ ਗਈ ਹੈ। ਤਾਂ ਇਸ ਚੀਜ਼ ਦੀ ਵੀ ਹੈ ਜਿਹੜੀ ਉਹ ਸਿਹਤ ਮੰਤਰੀ ਡਾਕਟਰ ਬਲਵੀਰ ਦੇ ਵੱਲੋਂ ਕਿਹਾ ਗਿਆ ਕਿ ਇਸ ਦੀ ਜਾਂਚ ਕਰਵਾਈ ਜਾਏਗੀ, ਅਗਰ ਇਹਦੇ ਵਿੱਚ ਕੋਈ ਦੋਸ਼ੀ ਪਾਇਆ ਜਾਂਦਾ ਹੈਗਾ ਤਾਂ ਉਸ ਨੂੰ ਬਣਦੀ ਕਾਰਵਾਈ ਵੀ ਉਸ ਤੇ ਕੀਤੀ ਜਾਏਗੀ। ਪਰ ਦੂਸਰੇ ਪਾਸੇ ਕਿ ਜਿਹੜਾ operation theatre ਹੈਗਾ ਇੱਥੇ ਜਿਹੜੀ ਹੈ ਹੋਟਲਾਈਨ ਅ, ਜਿਹੜੀ ਬਿਜਲੀ ਦੀ ਹੋਣੀ ਚਾਹੀਦੀ ਹੈ। ਡਾਕਟਰ ਦੇ ਵੱਲੋਂ ਅ, ਲਗਾਤਾਰ ਜਿਹੜਾ ਕਿਹਾ ਗਿਆ ਕਿ ਪਹਿਲਾਂ ਵੀ ਜਿਹੜੀਆਂ ਇਸ ਤਰੀਕੇ ਦੇ ਪ੍ਰੋਬਲਮਸ ਨੇ ਜਿਹੜੀਆਂ ਉਹ ਲਗਾਤਾਰ ਆਉਂਦੀਆਂ ਰਹਿੰਦੀਆਂ ਕਿ ਜਿਹੜੀ ਬਿਜਲੀ ਦੀ ਘਾਟ ਹੈ ਉਹ ਕਿਉਂ ਹੈ, ਕਿਉਂਕਿ ਜਿਹੜੀ ਇਹ ਆਪਰੇਸ਼ਨ ਦਾ ਉਹ ਵਕਤ ਹੁੰਦਾ, ਕਿਉਂਕਿ ਸੀਰੀਅਸ ਹੁੰਦਾ ਜਦੋਂ ਸਰਜਰੀ ਚੱਲ ਰਹੀ ਹੁੰਦੀ ਹੈ, ਤਾਂ ਇਹ ਵੱਡਾ ਆਪਰੇਸ਼ਨ ਸੀਗਾ, ਤਾਂ ਜਿਹਦੇ ਵਿੱਚ ਅ, ਡਾਕਟਰਾਂ ਦੇ ਵੱਲੋਂ ਜਿਹੜੇ ਹੈਗਾ ਉਹ ਕਿਹਾ ਗਿਆ ਕਿ ਇਹ ਅਗਰ ਹੋਟਲਾਈਨ ਹੋਵੇ ਤਾਂ ਇਸ ਤਰ੍ਹਾਂ ਬੰਦ ਕਿਉਂ ਹੋਵੇ। ਤਾਂ ਪਰ ਦੂਸਰੇ ਪਾਸੇ ਜਿਹੜਾ ਸਿਹਤ ਮੰਤਰੀ ਡਾਕਟਰ ਬਲਵੀਰ ਦਾ ਜਿਹੜਾ ਬਿਆਨ ਹੈਗਾ, ਤਾਂ ਉਹਦੇ ਵਿੱਚ ਹੁਣ ਦੇਖਣਾ ਹੋਊਗਾ ਕਿ ਕੌਣ ਇਹਦੇ ਵਿੱਚ ਕਸੂਰਵਾਰ ਸੀਗਾ, ਕਿਸ ਤੋਂ ਕੁਤਾਹੀ ਹੋਈ ਹੈ, ਇਹਦੇ ਵਿੱਚ ਡਾਕਟਰ ਸਹੀ ਸੀ ਜਾਂ ਗਲਤ ਸੀਗਾ, ਜਾਂ ਆਹ ਸਿਹਤ ਮੰਤਰੀ ਦੇ ਵੱਲੋਂ ਹੁਣ ਜਿਵੇਂ ਜਾਂਚ ਕਰਵਾਈ ਜਾਏਗੀ ਕਿ ਉੱਥੇ ਬੈਟਰੀਆਂ ਸੀਗੀਆਂ ਜਾਂ ਜਨਰੇਟਰ ਸੀਗਾ, ਲਾਈਟ ਸੀਗੀ ਜਾਂ ਨਹੀਂ ਸੀਗੀ, ਜਾਂ ਇਹ ਕਿਉਂ ਵੀਡੀਓ ਬਣਾਈ ਗਈ। ਇਸ ਚੀਜ਼ ਦੇ ਹਲੇ ਅ, ਬਾਅਦ ਜਦੋਂ ਜਾਣਕਾਰੀ ਆਏਗੀ ਤਾਂ ਉਸ ਤੋਂ ਬਾਅਦ ਨਿਕਲ ਕੇ ਕੋਈ ਇਹਦੀ ਰਿਪੋਰਟ ਸਾਂਝੀ ਹੋਏਗੀ ਜਾਂ ਦੱਸਿਆ ਜਾਊਗਾ ਕਿ ਕਿਉਂ ਇਹ ਕੰਮ ਹੋਇਆ, ਕਿਉਂ ਜਿਹੜੀ ਇਹ ਕੋਈ ਸ਼ਰਾਰਤ ਵਜੋਂ ਬਣਾਈ ਗਈ ਹੈ ਜਾਂ ਵਾਕਈ ਉੱਥੇ ਲਾਈਟ ਅ, ਨਹੀਂ ਆ ਰਹੀ ਸੀਗੀ। ਇਹ ਬਾਕੀ ਜਾਂਚ ਦਾ ਵਿਸ਼ਾ ਹੈ।
ਇੱਕ ਹੁਣੇ ਥੋੜੀ ਜਿਹੀ ਮੈਂ ਵੀਡੀਓ ਦੇਖੀ ਹੈ ਜੀ, ਜਿਹਦੇ ਚ ਰਜਿੰਦਰਾ ਹਸਪਤਾਲ ਦੇ ਵਿੱਚ ਆਪਰੇਸ਼ਨ ਕਰ ਰਹੇ ਸੀ ਤੇ ਲਾਈਟ ਚਲੀ ਗਈ ਸੀ। ਲਾਈਟ ਟ੍ਰਿਪ ਕੀਤੀ ਸੀ, ਬਟ ਜਿੰਨੇ ਉਹਦੇ ਚ ਐਮਰਜੈਂਸੀ ਸਿਸਟਮ ਸੀਗੇ ਸਾਡੇ, ਯੂਪੀਐਸ ਵੀ ਕੰਮ ਕਰ ਰਿਹਾ ਸੀ, ਜਨਰੇਟਰ ਨੇ ਵੀ ਕੰਮ ਕੀਤਾ ਔਰ ਲਾਈਟ ਥੋੜੀ ਦੇਰ ਬਾਅਦ ਆ ਗਈ ਸੀ। ਆਪਰੇਸ਼ਨ ਬਿਲਕੁਲ ਠੀਕ ਹੋਇਆ। ਮੇਰੇ ਆਪਰੇਟਿੰਗ ਸਰਜਨ ਦੇ ਨਾਲ ਗੱਲ ਹੋਈ ਹੈ, ਮੈਡੀਕਲ ਸੁਪਰਡੈਂਟ ਦੇ ਨਾਲ ਗੱਲ ਹੋਈ ਹੈ, ਪੇਸ਼ੈਂਟ ਬਿਲਕੁਲ ਨਾਰਮਲ ਆਪਰੇਸ਼ਨ ਹੋਇਆ ਔਰ ਪੇਸ਼ੈਂਟ ਰਿਕਵਰ ਕਰ ਰਿਹਾ। ਹਾਂ, ਉੱਥੇ ਇੱਕ ਯੰਗ ਡਾਕਟਰ ਸੀਗਾ, ਜੂਨੀਅਰ ਡਾਕਟਰ ਸੀਗਾ, ਜਿਹੜਾ ਉਸ ਵੇਲੇ ਘਬਰਾ ਗਿਆ। ਨਾਰਮਲੀ ਜਿਹੜਾ ਡਾਕਟਰ ਦਾ ਰਿਐਕਸ਼ਨ ਹੁੰਦਾ ਕਿ ਉਹ ਕੋਸ਼ਿਸ਼ ਕਰਦਾ ਕਿ ਲਾਈਟ ਕਿਉਂ ਗਈ ਹੈ, ਇਹਦਾ ਕੀ ਅਰੇਂਜਮੈਂਟ ਕਰਨਾ, ਉਹ ਕਿਸੇ ਨੂੰ ਫੋਨ ਕਰੇਗਾ ਜਨਰੇਟਰ ਵਾਲੇ ਨੂੰ ਜਾਂ ਦੇਖੇਗਾ ਵੀ ਕੀ ਦਿੱਕਤ ਹੈ। ਬਟ ਉਹ ਇਹ ਸਾਰਾ ਕੁਝ ਕਰਨ ਦੀ ਬਜਾਏ ਉਹ ਵੀਡੀਓ ਬਣਾਉਣ ਲੱਗ ਗਿਆ। ਤੇ ਕੋਈ ਗੱਲ ਨਹੀਂ ਜੀ, ਜਿਹੜੇ ਬੱਚੇ ਆ ਉਹ ਘਬਰਾ ਕੇ ਕਈ ਵਾਰੀ ਗਲਤ ਗੱਲ ਕਰਦੇ ਆ। ਬਾਕੀ ਇਹਦੇ ਬਾਰੇ ਵੀ ਅਸੀਂ ਦੇਖਾਂਗੇ ਵੀ ਇਹ ਕਿਉਂ ਹੈ, ਨਹੀਂ ਹੋਣਾ ਚਾਹੀਦਾ, ਇਹ ਵੀ ਕੋਈ ਡਿਸਪਲਿਨ ਵਾਲੀ ਗੱਲ ਨਹੀਂ ਹੈ। ਲੇਕਿਨ ਜਿਹੜਾ ਮੈਂ ਸਾਰਿਆਂ ਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਕੋਈ ਕਮੀ ਨਹੀਂ ਹੈ ਜੀ। ਤਿੰਨ ਜਿਹੜੀਆਂ ਹੈਗੀਆਂ ਹੌਟਲਾਈਨਾਂ ਰਜਿੰਦਰਾ ਹਸਪਤਾਲ ਵਾਸਤੇ, ਪਹਿਲਾਂ ਇੱਕ ਵਾਰੀ ਹੌਟਲਾਈਨ ਦੀ ਦਿੱਕਤ ਆਈ ਸੀ, ਅਸੀਂ ਦੋ।
ਤਾਂ ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ।